ਕਾਧੀਆਂ ਪੁਲਿਸ ਨੇ ਨਾਲੇ ਵਿੱਚ ਨੌਜਵਾਨ ਦੀ ਲਾਸ਼ ਮਿਲਣ ਤੇ ਗੁੱਥੀ ਸੁਲਝਾਈ ਸੀਸੀਟੀਵੀ ਨੇ ਕਤਲਾਂ ਦੀ ਖੋਲੀ ਪੋਲ ਕਾਧੀਆਂ ਬਟਾਲਾ ਰੋਡ ਤੇ ਜੋ ਕੱਲ ਸਾਹਿਲ ਨਾਮ ਦੇ ਨੌਜਵਾਨ ਦੀ ਪੇਧ ਪਰ ਹਾਲਾਤਾਂ ਚ ਲਾਸ਼ ਮਿਲੀ ਸੀ ਕਾਧੀਆਂ ਦੇ ਐਸਐਚਓ ਬਰਵਿੰਦਰ ਸਿੰਘ ਵੱਲੋਂ ਇਸ ਕੇਸ ਵਿੱਚ ਮੁਸਤਦੀ ਦਿਖਾਉਂਦੇ ਹੋਏ 24 ਘੰਟਿਆਂ ਵਿੱਚ ਕਤਲ ਦੀ ਗੁੱਥੀ ਸੁਲਝਾਉਂਦੇ ਹੋਏ ਇੱਕ ਔਰਤ ਸਮੇਤ 8 ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ ਜਿਨ੍ਹਾਂ ਵਿੱਚੋਂ 5 ਦੋਸ਼ੀਆਂ ਨੂੰ ਗ੍ਰਿਫਤਾਰ ਅਤੇ 3 ਦੋਸ਼ੀ ਅਜੇ ਵੀ ਫਰਾਰ ਦੱਸੇ ਜਾ ਰਹੇ ਹਨ ਨੌਜਵਾਨ ਦੀ ਲਾਸ਼ ਨੂੰ ਦੋਸ਼ੀਆਂ ਵੱਲੋਂ ਰੇਡੀਓ ਤੇ ਲੱਦ ਕੇ ਸੁੱਟਣ ਦੀ ਸੀਸੀਟੀਵੀ ਫੁਟੇਜ ਦਾ ਸਾਹਮਣੇ ਆਈ ਹੈ ਜਿਸ ਮਾਮਲੇ ਬਾਰੇ ਪ੍ਰੈਸ ਮੀਟਿੰਗ ਦੌਰਾਨ ਜਾਣਕਾਰੀ ਦਿੰਦਿਆਂ ਡੀਐਸਪੀ ਰਾਜੇਸ਼ ਕੱਕੜ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸਾਹਿਲ ਨਸ਼ੇ ਦਾ ਆਦੀ ਸੀ ਮ੍ਰਿਤਕ ਸਾਹਿਲ ਨੇ ਸਾਥੀਆਂ ਨਾਲ ਕਿਸੇ ਘਰ ਵਿੱਚ ਬੈਠ ਕੇ ਨਸ਼ਾ ਕੀਤਾ ਜੋ ਕਿ ਨਸ਼ਾ ਜ਼ਿਆਦਾ ਹੋਣ ਦੇ ਕਾਰਨ ਉਸ ਦੀ ਮੌਤ ਹੋ ਗਈ ਇਸ ਦੀ ਲਾਸ਼ ਨੂੰ ਕੋਰਡ ਬੋਰਡ ਕਰਨ ਦੇ ਲਈ ਅਸ ਦੇ ਸਾਥੀਆਂ ਵੱਲੋਂ ਰੇਡੀਓ ਤੇ ਐਸੀ ਲਾਸ਼ ਨੂੰ ਲੱਦ ਕੇ ਬਟਾਲਾ ਰੋਡ ਸੜਕ ਦੇ ਉੱਤੇ ਨਾਲੇ ਦੇ ਵਿੱਚ ਸੁੱਟ ਦਿੱਤਾ ਗਿਆ ਸੀ ਐਸਾ ਚੋ ਬਲਵਿੰਦਰ ਸਿੰਘ ਵੱਲੋਂ ਮੁਸ਼ਰਤੇ ਦਿਖਾਉਂਦੇ ਹੋਏ ਇਸ ਕੇਸ ਵਿੱਚ 8 ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਗਿਆ ਹ ਅਤੇ 3 ਅਜੇ ਵੀ ਫਰਾਰ ਹਨ ਦਰਸ਼ੀਆਂ ਉੱਪਰ 302 ਅਤੇ ਹੋਰ ਤਰਾਮਾਂ ਲਗਾ ਕੇ ਪਰਚਾ ਦਰਜ ਕਰ ਲਿਆ ਗਿਆ ਹੈ ਗੁਰਦਾਸਪੁਰ ਤੋਂ ਬਿਊਰੋ ਰਿਪੋਰਟ ਹਲਚਲ ਪੰਜਾਬ ਦੀ ਮਾਨਯੋਗ ਐਸਐਸਪੀ ਬਟਾਲਾ ਸ਼੍ਰੀਮਤ ਸ਼੍ਰੀ ਅਸ਼ਵਨ ਗੋਟਿਆਲ ਆਈਪੀਐਸ ਦੇ ਨਿਸ਼ਾਨਦੇਸ਼ ਤੇ ਜਿਹੜੇ ਸਾਡੇ ਐਸਪੀ ਸ਼੍ਰੀ ਹਰਮਿੰਦਰ ਸਿੰਘ ਜੀ ਬੀਪੀਐਸ ਬੀ ਨੇ ਜਿਹੜੇ ਸਾਡੇ ਉਹਨਾਂ ਦੇ ਨਿਸ਼ਾਨਦੇਸ਼ ਤੇ ਐਸਐਚਓ ਕਾਦੀਆ ਬਲਵੰਦਰ ਸਿੰਘ ਵੱਲੋਂ ਬੜੀ ਸਖਤ ਮੀਟ ਨਾਲ ਤੇ ਜਿਹੜੇ ਟੈਕਨੀਕਲ ਐਵੀਡੈਂਸ ਨੂੰ ਨਾਲ ਸਪੋਰਟ ਲਿਆਦਿਆਂ ਹੋਇਆਂ ਇੱਕ ਪਰਚਾ ਦਿਸਟ ਹੋਇਆ ਸੀ ਥੇ ਪਰਚਾ ਨੰਬਰ 28302 ਦਾ ਉਸ ਦੇ ਵਿੱਚ ਉਦੇ ਸਾਰੇ ਜਿਹੜੇ ਦੋ ਜਿਹੜੇ ਪੰਜ ਦੋਸ਼ੀ ਐ ਉਸ ਨੂੰ ਐਗਨਸਪੋਰਟ ਨਾਲ ਗ੍ਰਿਫਤਾਰ ਕੀਤਾ ਹੈ ਇਹ ਵਕੂਆ ਇਤਰਾ ਹੋਇਆ ਸੀ ਕਿ ਮਿਤੀ 24 22/4 ਨੂੰ ਇੱਕ ਨੌਜਵਾਨ ਦੀ ਲਾਸ਼ ਕਪੜੇ ਦੇ ਲਿਮੇਟੀ ਹੋਈ ਨਾਲੇ ਜੋ ਮਿਲੀ ਸੀ ਉਸ ਬਾਅਦ ਜਿਹੜ ਉਸ ਦੇ ਪਿਤਾ ਨੇ ਉਸ ਦੀ ਲਾਸ਼ ਨੂੰ شناخت ਕਰਦੇ ਹੋયા ਆਪਣਾ ਬਿਆਨ ਐਸਟੋਪਾ ਰਿਸਟਰਡ ਕਰਾਇਆ ਸੀ ਉਸ ਦਾ ਜਿਹੜਾ ਬੇਟਾ ਸਾਹਿਲ ਹੈ ਮਿੰਤਰ ਜਿਹੜਾ ਵਾ ਉਹਦੇ ਨਾਲ ਜਿਹੜੇ ਸਾਥੀ ਸੀ ਉਹਨਾਂ ਨਾਲ ਬਾਜ਼ਮਾਰਨ ਤੇ ਇੱਕ ਰੋਵਾਰ ਗਿਆ ਸੀ ਤੇ ਉਜ਼ੂਖ ਤਬਾਰੋ ਘਰ ਨਹੀਂ ਆਇਆ ਨੈਕਸਟ ਡੇ ਉਹਨੇ ਉਹਦੀ ਲਾਸ਼ ਦੀ ਵੇਖੇਸ਼ਨਾਤ ਕਰਕੇ ਆਪਣਾ ਪਰਚਾ ਦਰਜ ਕਰਾਇਆ 302 ਦਾ ਉਸ ਦੀ ਪਰਚਾ ਦਰਜ ਕਰਨ ਤੋਂ ਬਾਅਦ ਐਸ ਐਚਓ ਨੇ ਆਪਣੀ ਬੀੜੀ ਅਫਸਰ ਦੀ ਡਾਇਰੈਕਸ਼ਨਸ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਪਤੀਸ਼ਮ ਰਿਲਾੰਦਾ ਔਰ ਇਹ ਇਲਾਕੇ ਵਿੱਚ ਜਿਹੜੇ ਦੋਸ਼ੀ ਆ ਸੀ ਉਹਨਾਂ ਨੇ ਭਾਲ ਕੀਤੀ ਤੇ ਜਿਹੜੀ ਟੈਕਨੀਕਲ ਸਕੋਰ ਲਈ ਸਾਇੰਟਿਫਿਕ ਸਕੋਰ ਲਈ ਯੂਮਰ ਰਿਸੋਰਸ ਨੂੰ ਨਾਲ ਯੂਜ਼ ਕੀਤਾ ਉਸ ਤੋਂ ਗੱਲیں ਸਾਹਮਣੇ ਆਈ ਹੈ ਕਿ ਉਹ ਜਿਹੜਾ ਮ੍ਰਿਤਕ ਸੀ ਉਸ ਨੂੰ ਜਿਹੜੇ ਉਹਦੇ ਦੋ ਸਾਥੀ ਸੀ ਜੱਜੀ ਤੇ ਐਮੀ ਉਹਨਾਂ ਨੇ ਕੁਝ ਨਸ਼ੇ ਦੀ ਚੀਜ਼ ਦਿੱਤੀ ਸੀ ਉਸ ਦੇ ਦੋ ਵੀ ਜਿਹੜੇ ਦੋਸਤ ਉਹਦੇ ਸਾਥੀ ਵਿਸ਼ਾਲ ੁੱਡਾ ਤੇ ਚੁੰਗਾ ਇਸਾਹਿਲ ਜਿਹੜਾ ਮਰਤਗਾ ਉਸ ਤੋਂ ਬਾਅਦ ਕੁਝ ਜਿਹੜੀ ਕੁਝ ਕੁਝ ਗ੍ਰਾਮ ਜਿਹੜੀ ਚੀਜ਼ ਜਿਹੜੇ ਨਸ਼ਾ ਸੀ ਉਹਨੂੰ ਪੀਣ ਵਾਸਤੇ ਸਾਹਿਲ ਹੁੰਦੇ ਦਿੱਤਾ ਤੇ ਜਿਹੜਾ ਸਾਹਿਲ ਸੀ ਉਹ ਸਾਲ ਕਾਦੀਆਂ ਦੇ ਹੀ ਇੱਕ ਵਿਅਕਤੀ ਹੈ ਪੋਪੀ ਨਾਮ ਦਾ ਬੋਬੀ ਉਸਦੇ ਘਰ ਗਿਆ ਉਥੇ ਪੋਪੀ ਇਲਿਸ ਇਲियस ਬੋਬੀ ਨੇ ਉਸ ਨੂੰ ਜਿਹੜਾ ਨਸ਼ਾ ਦਾ ਕੋਈ ਜਿਹੜਾ ਨਸ਼ਾ ਹੈ ਇੰਜੈਕਸ਼ਨ ਵਗੈਰਾ ਉਹਦੀ ਨੂੰ ਕੋਈ ਆਪ ਲਗਾ ਕੋਈ ਉਹਨੂੰ ਲਗਾਇਆ ਉਸ ਨਾਲ ਉਹਦੀ ਓਵਰਡੋਜ਼ ਨਾਲ ਜਾਂ ਗਲਤ ਤਰੀਕੇ ਨਾਲ ਇਨਸ਼ਾ ਲਗਾਉਣਾ ਉਸਦੇ ਘਰ ਉਹਦੀ ਮੌਤ ਹੋ ਗਈ ਉਹਨਾਂ ਨੇ ਦੂਜੀ ਗਲਤੀ ਇਹ ਕਰ ਦਿੱਤੀ ਕਿ ਨਾ ਇਸ ਬਾਰੇ ਉਹਦੇ ਪਰਿਵਾਰ ਨੂੰ ਦੱਸ ਦਿੱਤੀ ਤੇ ਨਾਇਪੁਲਸ ਨੂੰ ਤ라 ਦਿੱਤੀ ਤੇ ਉਹਦੇ ਉਹਦੇ ਜਿਹੜੇ ਉਹਦਾ ਫਾਦਰ ਤੇ ਉਹਦੀ ਮਾਤਾ ਜਿਹੜੀ ਉਹਦੀ ਮਾਤਾ ਰਾਣੀ ਤੇ ਉਹਦਾ ਫਾਦਰ ਰਾਜੂ ਉਸਨਾਂ ਨੇ ਉਹਨਾਂ ਨੇ ਜਿਹੜੀ ਕਤਲ ਕੀਤੀ লাশ ਨੂੰ ਖੁਰਦਬਤ ਕਰਨ ਲਈ ਇੱਕ ਰੇੜੀ ਦਾ ਸਹਮਾਲ ਕੀਤਾ ਤੇ লাশ ਨੂੰ ਕੱਪੜੇ ਵਿੱਚ ਲਮੇਟ ਕੇ ਥਾਣੇ ਕਾਦਿਆਂ ਦਾ ਏਰੀਆ ਜਿਹੜਾ ਪੈਂਦਾ ਬਟਾਲਾ ਰੋਡ ਤੇ ਬੋਗਰਾ ਧਰਮਗੰਡੇ ਲੱਗੇ ਨਾਲੇ ਸੋਟਾਏ ਤੇ ਇਹਦੇ ਵਿੱਚ ਤਫਤੀਸ਼ ਨੂੰ ਕਾਫੀ ਸੀਰियसਲੀ ਲੈਂਦਿਆ ਹੋਇਆ ਜਿਹੜੇ ਇਸ ਮੁਕਦਮੇ ਦੇ ਪੰਜੇ ਦੋਸ਼ੀ ਨੇ ਜੱਜ ਜੀ ਗਿਲਸ ਮਨਜੀਤ ਐਮੀ ਗਿਲਸ ਅਮਰਿਤ ਤੇ ਉਸ ਦੇ ਨਾਲ ਜਿਹੜੇ ਰਾਣੀ ਉਸ ਦਾ ਜਿਹੜਾ ਜਿਹੜਾ ਹਸਬੈਂਡ ਰਾਜੂ ਤੇ ਮੇਨ ਦੋਸ਼ੀ ਪੋਪੀ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਮੇਰੀ ਜੋ ਹਾੜੀਆਂ ਸਖਤ ਦਰਤਾਣਿਆਂ ਨੂੰ ਮਾਨਯੋਗ ਅਸਿਸਪ ਸਾਹਿਬ ਵੱਲੋਂ ਉਸ ਨੂੰ ਮੈਂ ਆਪ ਨਹੀਂ ਸਾਨੂੰ ਕਰਵੇ ਕਰਦਾ ਵਾਂ ਕਿ ਨਸ਼ਾ ਵੇਚਣ ਜਾਂ ਨਸ਼ੇ ਦੀ ਜਿਹੜੀ ਕਮਾਈ ਖਾਨ ਵਾਲਾ ਉਹ ਸੁਣ ਬਲ ਬਖਸ਼ਿਆ ਨਹੀਂ ਜਾਵੇਗਾ ਤਾਂ ਕਿ ਇਹੋ ਜਿਹੇ ਵਾਰਦਾਤਾਂ ਦੌਰਾਨ ਨਾ ਹੋਣ ਕਿਸੇ ਦਾ ਘਰ ਨਾ ਆਉ ਜੜੇ ਤੇ ਸਖਤ ਹਦਾਇਤ ਹੈ ਇਹੋ ਜੇ ਕਮਾਂ ਤੋਂ ਬਾਜਾਓ ਤੇ ਪੁਲਿਸ ਦਾ ਸਾਥ ਦਿਓ ਕਿੰਨੇ ਚਿਰ ਚੱਲੂਗੀ ਇਹ ਪੁਲਿਸ ਨੂੰ ਤਲਾਸ਼ ਮਿਲਣ ਤੋਂ ਜਿਹੜੀ ਸਾਰੀ ਕਾਰਵਾਈ ਹੈ ਇਨ 24 ਆਵਰਸ ਹੋਈ ਹੈ ਇਸ ਕਰਕੇ ਹਰ ਇੱਕ ਆਦਮੀ ਪੁਲਿਸ ਹੈ ਇਹ ਸਾਬਜ ਦੀ ਹੱਕਦਾਰ ਹੈ ਇਹਨਾਂ ਇਸ ਵਿੱਚ ਕਿੰਨੇ ਦੋਸ਼ੀ ਨੇ ਟੋਟਲ ਜਿਹੜੇ 8 ਦੋਸ਼ੀ ਨੇ ਵਾਨ ਗ੍ਰਸਰ ਹੋ ਗਏ ਨੇ ਜਿਹੜੇ ਦੋ ਜਾਂ ਜਿਹੜੇ ਬਾਕੀ ਤਿੰਨ ਨੇ ਉਹ ਹੀ ਜਲਦੀ ਕਸਤਾ ਕਰ ਲੈਣਗੇ ਇਹਨਾਂ ਉਤੇ 302 202 34 ਆਈਪੀਸੀ ਤੋਂ 29 ਐਮ ਦਾ ਐਨਡੀ ਪੈਕਡ ਦਾ ਪਰਚੇਸ ਦਿੱਤਾ ਗਿਆ ਇਸ ਇਹ ਜੀ ਕਾਫੀ ਮਸ਼ੇਨਾ ਜਿਹੜਾ ਕੰਪਲੈਕਸ ਆ ਰਿਹਾ ਹੈ ਤੇ ਇਸ ਦੀ ਵਧਾਈ ਇਹਦੇ ਬਾਰੇ ਕੀ ਸਪੈਸੀਫਾਈਡ ਇਸ ਬਾਰੇ ਇਹਦੇ ਬਾਰੇ ਮੇਰੀ ਸਾਰੇ ਇਲਾਕਿਆਂ ਨੂੰ ਇੱਕ ਜਿਹੜੇ ਨਸ਼ਾ ਕਰਦੇ ਦੇ ਵੇਚਣ ਵਾਲੇ ਉਹਨਾਂ ਨੂੰ ਆਊਟਡਿੰਗ ਆ ਉਹਨੋ ਜਿ ਜਿਤਨਾ ਜਿਹੇ ਇਹੋ ਜਿਹੇ ਕਾਰਬਨ ਜੇ ਵਹੀ ਗੱਲ ਹੋਏਗੀ ਜਾਂ ਕੋਈ ਹੋਰ ਕੰਮ ਸਾਡੇ ਜਿਹੜਾ ਕਾਬੂ ਆਏਗਾ ਉਨੂੰ ਅਸੀਂ ਗਰਸਾ ਕਰਕੇ ਸਭ ਤੋਂ ਸੰਤ ਸਜਾਦ ਆਵਾਂਗੇ ਤੇ ਜਿਹੜੇ ਇਲਾਕੇ ਦੇ ਮੋਤਵਰ ਨੇ ਜਿਹੜੇ ਇਲਾਕੇ ਜਿਹੜੀ ਜਿਹੜੇ ਕੋਈ ਇਨਫੋਰਮ ਕਰਨ ਵਾਲੇ ਨੇ ਉਹਨਾਂ ਸੱਚੀ ਤਲਾ ਦੇਣ ਉਹ ਜਿਹੜੀ ਉਹਨਾਂ ਦੀ ਜਿਹੜੀ ਪਛਾਣ ਹੈ ਉਹ ਗੁੱਪਤ ਰੱਖੀ ਜਾਵੇਗੀ ਤੇ ਜਿਹੜੇ ਮਹਿਕ ਵੇਚਣ ਵਾਲੇ ਆ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ